ਸਤਿ ਸ਼੍ਰੀ ਅਕਾਲ ਜੀ, Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਮੈਂ ਬਣਾਵਾਂਗੀ ਮੇਥੀ ਆਲੂ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜੇ ਮੇਥੀ ਆਲੂ ਹੈਗੇ ਨੇ ਆਪਾਂ ਬਣਾ ਕੇ ਤਿਆਰ ਕਰਾਂਗੇ। ਤੇ ਚਲੋ ਇਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਮੇਥੀ ਆਲੂ ਬਣਾਉਣ ਵਾਸਤੇ ਇੱਥੇ ਮੈਂ 5 ਗੁੱਛੀਆਂ ਦੇਖੋ ਮੇਥੀ ਦੀਆਂ ਲਈਆਂ ਨੇ। ਵਜ਼ਨ ਦੇ ਵਿੱਚ ਇਹ 1 ਕਿਲੋ ਮੇਥੀ ਹੈਗੀ ਹੈ। ਤੇ ਇਸ ਮੇਥੀ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਇਸ ਦੇ ਪੱਤੇ ਅਲੱਗ ਕਰ ਲੈਣੇ ਨੇ ਤੇ ਜਿਹੜੇ ਨਰਮ ਨਰਮ ਡੰਡਲ ਹੈਗੇ ਨੇ ਇਸ ਦੇ, ਉਹ ਵੀ ਆਪਾਂ ਇਸਤੇਮਾਲ ਕਰਨੇ ਨੇ, ਕਿਉਂਕਿ ਜਿਹੜੇ ਨਰਮ ਡੰਡਲ ਹੁੰਦੇ ਨੇ ਉਹਨਾਂ ਦੇ ਵਿੱਚ ਮੇਥੀ ਦਾ ਫਲੇਵਰ ਕਾਫੀ ਜ਼ਿਆਦਾ ਸਵਾਦ ਹੁੰਦਾ। ਤੇ ਮੇਥੀ ਸਾਰੀ ਦੇਖੋ ਇੱਥੇ ਮੈਂ ਸਾਫ਼ ਕਰਕੇ ਧੋ ਲਿੱਤੀ ਹੋਈ ਹੈ। ਇਹ ਦੇਖੋ, ਇਸ ਤਰੀਕੇ ਨਾਲ ਚੈੱਕ ਕਰਾਂਗੇ, ਕਿੰਨੀ ਆਸਾਨੀ ਨਾਲ ਇਹ ਡੰਡਲ ਟੁੱਟ ਗਿਆ। ਇਸ ਤਰ੍ਹਾਂ ਦੇ ਡੰਡਲ ਆਪਾਂ ਸਾਰੇ ਇਸਤੇਮਾਲ ਕਰਨੇ ਨੇ ਇਸ ਦੇ ਵਿੱਚ ਤੇ ਮੇਥੀ ਨੂੰ ਬਰੀਕ ਬਰੀਕ ਕੱਟ ਲੈਣਾ ਹੈ। ਤੇ ਸਾਰੀ ਹੀ ਮੇਥੀ ਜਿਹੜੀ ਹੈਗੀ ਇੱਥੇ ਕੱਟ ਕੇ ਮੈਂ ਇੱਕ ਬਰਤਨ ਦੇ ਵਿੱਚ ਰੱਖ ਲਿੱਤੀ ਹੋਈ ਹੈ। ਮੇਥੀ ਆਲੂ ਦੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਤੇ ਨਾਲ ਹੀ ਇੱਥੇ ਮੈਂ 700 ਗ੍ਰਾਮ ਆਲੂ ਲਏ ਨੇ ਤੇ ਇਹਨਾਂ ਨੂੰ ਛਿੱਲ ਕੇ, ਧੋ ਕੇ ਇਸ ਤਰੀਕੇ ਦੇ ਨਾਲ ਪਾਣੀ ਦੇ ਵਿੱਚ ਕੱਟ ਕੇ ਰੱਖ ਲਿੱਤਾ ਹੋਇਆ ਤਾਂ ਜੋ ਇਹ ਕਾਲੇ ਨਾ ਹੋਣ। ਸਰਦੀਆਂ ਦੇ ਵਿੱਚ ਤਾਂ ਇਹ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਹੁਣ ਇਸ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਤੇ ਇੱਥੇ ਕੜਾਈ ਦੇ ਵਿੱਚ ਮੈਂ 3 ਵੱਡੇ ਚਮਚ ਸਰੋਂ ਦੇ ਤੇਲ ਦੇ ਲਏ ਨੇ। ਮੇਥੀ ਆਲੂ ਦੀ ਸਬਜ਼ੀ ਜਿਹੜੀ ਹੈਗੀ ਹੈ ਸਰੋਂ ਦੇ ਤੇਲ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਤੇ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਇਸ ਦੀ ਕੁੜੱਤਣ ਕੱਢ ਲਿੱਤੀ ਹੋਈ ਹੈ ਮੈਂ। ਤੇ ਹੁਣ ਇਸ ਦੇ ਵਿੱਚ ਆਲੂ ਪਾਵਾਂਗੀ। ਤੇ ਦੇਖੋ ਸਾਰੇ ਹੀ ਆਲੂ ਜਿਹੜੇ ਹੈਗੇ ਨੇ ਇੱਥੇ ਮੈਂ ਪਾ ਦਿੱਤੇ ਨੇ। ਤੇ ਫਲੇਮ ਨੂੰ ਆਪਾਂ ਹੁਣ ਹਾਈ ਰੱਖਿਆ ਹੋਇਆ, ਕਿਉਂਕਿ ਹਾਈ ਫਲੇਮ ਦੇ ਉੱਪਰ ਹੀ 1 ਮਿੰਟ ਤੱਕ ਇਹਨਾਂ ਆਲੂਆਂ ਨੂੰ ਆਪਾਂ ਭੁੰਨ ਲੈਣਾ। ਤੇ ਸਾਰੇ ਆਲੂ ਮੈਂ ਇੱਥੇ ਪਾ ਦਿੱਤੇ ਨੇ। ਤੇ ਇਹਨਾਂ ਆਲੂਆਂ ਨੂੰ ਲਗਾਤਾਰ ਹਿਲਾਉਂਦੇ ਹੋਏ ਹਾਈ ਫਲੇਮ ਦੇ ਉੱਪਰ 1 ਮਿੰਟ ਤੱਕ ਆਪਾਂ ਇਸ ਤਰੀਕੇ ਦੇ ਨਾਲ ਭੁੰਨਦੇ ਜਾਣਾ। ਆਲੂਆਂ ਨੂੰ ਆਪਾਂ 70 ਤੋਂ 80% ਤੱਕ ਪਹਿਲਾਂ ਹੀ ਪਕਾ ਲੈਣਾ ਹੈ, ਕਿਉਂਕਿ ਜਿਹੜੇ ਆਲੂ ਹੁੰਦੇ ਨੇ ਉਹ ਬੜੀ ਹੀ ਲੇਟ ਗਲਦੇ ਨੇ ਤੇ ਮੇਥੀ ਜਿਹੜੀ ਹੈਗੀ ਹੈ ਬਹੁਤ ਛੇਤੀ ਗਲ ਜਾਂਦੀ ਹੈ। ਇਸ ਲਈ ਆਲੂਆਂ ਨੂੰ ਆਪਾਂ 70 ਤੋਂ 80% ਤੱਕ ਪਕਾਵਾਂਗੇ। ਤੇ 1 ਮਿੰਟ ਮੈਨੂੰ ਹੋ ਗਿਆ ਹੋਇਆ ਇੱਥੇ ਆਲੂਆਂ ਨੂੰ ਹਿਲਾਉਂਦੇ ਹੋਏ। ਤੇ ਇਸ ਦੇ ਵਿੱਚ ਪਾਵਾਂਗੇ ਅੱਧਾ ਚਮਚ ਨਮਕ ਦਾ। ਨਮਕ ਬਹੁਤ ਜ਼ਿਆਦਾ ਨਹੀਂ ਪਾਣਾ, ਸਿਰਫ ਆਲੂਆਂ ਦੇ ਹਿਸਾਬ ਨਾਲ ਪਾਣਾ ਹੈ। ਨਮਕ ਆਪਾਂ ਪਹਿਲਾਂ ਤਾਂ ਪਾਇਆ ਕਿਉਂਕਿ ਨਮਕ ਪਾਉਣ ਦੇ ਨਾਲ ਜਿਹੜੇ ਆਲੂ ਹੈਗੇ ਨੇ ਉਹ ਛੇਤੀ ਗਲ ਜਾਂਦੇ ਨੇ। ਤੇ ਹੁਣ ਇੱਥੇ ਮੈਂ ਅੱਧਾ ਚਮਚ ਜਿਹੜਾ ਹੈਗਾ ਹਲਦੀ ਵੀ ਪਾ ਰਹੀ ਹਾਂ। ਅੱਧਾ ਚਮਚ ਹਲਦੀ ਪਾਊਡਰ ਪਾ ਕੇ ਇਸ ਤੋਂ ਬਾਅਦ ਹੁਣ ਇਸ ਦੇ ਵਿੱਚ 1 ਚਮਚ ਕਸ਼ਮੀਰੀ ਲਾਲ ਮਿਰਚ ਦਾ ਵੀ ਮੈਂ ਪਾ ਦਿੱਤਾ ਹੈ। ਕਸ਼ਮੀਰੀ ਲਾਲ ਮਿਰਚ ਜਿਹੜੀ ਹੈਗੀ ਇਹ ਮੈਂ ਰੰਗਤ ਦੇ ਲਈ ਪਾਈ ਹੈ, ਇਹ ਕੌੜੀ ਨਹੀਂ ਹੁੰਦੀ। ਤੇ ਤਿੰਨੇ ਚੀਜ਼ਾਂ ਆਲੂਆਂ ਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਤਕਰੀਬਨ 3 ਮਿੰਟ ਤੱਕ ਭੁੰਨ ਲੈਣਾ।
ਤੇ ਦੇਖੋ, ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਹੋ ਗਈਆਂ ਨੇ ਤੇ ਤਕਰੀਬਨ 3 ਮਿੰਟ ਤੱਕ ਮੈਂ ਇਹਨਾਂ ਨੂੰ ਭੁੰਨ ਵੀ ਲਿਆ। ਤੇ ਹੁਣ ਇਸ ਨੂੰ ਆਪਾਂ ਢੱਕ ਦੇਵਾਂਗੇ ਤੇ ਢੱਕ ਕੇ ਇਸ ਨੂੰ 6 ਤੋਂ 7 ਮਿੰਟ ਤੱਕ ਪਕਾਵਾਂਗੇ, ਤਾਂ ਜੋ ਇਹ 70 ਤੋਂ 80% ਤੱਕ ਪੱਕ ਜਾਣ। ਤੇ ਵਿੱਚੋਂ ਦੀ ਇੱਕ ਦੋ ਵਾਰੀ ਮੈਂ ਇਸ ਨੂੰ ਖੋਲ ਕੇ ਹਿਲਾ ਵੀ ਲਿਆ ਸੀ, ਤਾਂ ਜੋ ਜਿਹੜੇ ਆਲੂ ਹੈਗੇ ਨੇ ਉਹ ਗਲਣ ਨਾ। ਤੇ ਇਸ ਤਰੀਕੇ ਨਾਲ ਮੈਂ ਇੱਕ ਦੋ ਵਾਰੀ ਇਸ ਨੂੰ ਹਿਲਾ ਲਿੱਤਾ ਹੈ ਤੇ ਇਸ ਨੂੰ ਫਿਰ ਤੋਂ ਢੱਕ ਦੇਵਾਂਗੇ। ਮਤਲਬ ਕਿ ਤਕਰੀਬਨ 6 ਤੋਂ 7 ਮਿੰਟ ਲਈ ਆਪਾਂ ਇਸ ਨੂੰ ਢੱਕ ਕੇ ਪਕਾਇਆ ਹੈ। ਤੇ ਤਕਰੀਬਨ ਹੁਣ ਇਸ ਨੂੰ ਪੱਕਦੇ ਹੋਏ 6 ਤੋਂ 7 ਮਿੰਟ ਹੋ ਗਏ ਹੋਏ ਨੇ। ਤੇ ਢੱਕਣ ਖੋਲ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਬਸ ਇੱਕ ਗੱਲ ਦਾ ਜਿਹੜਾ ਖਾਸ ਧਿਆਨ ਰੱਖਣਾ, ਉਹ ਇਹ ਹੈ ਕਿ ਆਪਾਂ ਇੱਥੇ ਫਲੇਮ ਜਿਹੜੀ ਹੈਗੀ ਹੈ ਲੋ ਟੂ ਮੀਡੀਅਮ ਰੱਖਣੀ ਹੈ। ਬਹੁਤ ਜ਼ਿਆਦਾ ਹਾਈ ਫਲੇਮ ਦੇ ਉੱਪਰ ਆਪਾਂ ਜਿਹੜੇ ਆਲੂ ਹੈਗੇ ਨੇ ਇਹਨਾਂ ਨੂੰ ਨਹੀਂ ਗਲਾਣਾ। ਤੇ ਇਸ ਤਰੀਕੇ ਨਾਲ ਦੇਖੋ, ਮੈਂ ਪਲਟੇ ਦੇ ਨਾਲ ਆਲੂ ਕੱਟ ਕੇ ਚੈੱਕ ਕੀਤਾ ਤੇ ਇੱਥੋਂ ਪਤਾ ਲੱਗ ਗਿਆ ਕਿ ਮੈਨੂੰ ਇਹ 80% ਤੱਕ ਪੱਕ ਚੁੱਕਾ ਹੋਇਆ। ਹੁਣ ਇਸ ਦੇ ਵਿੱਚ ਸਾਰੀ ਮੇਥੀ ਪਾ ਦੇਵਾਂਗੇ। ਤੇ ਮੇਥੀ ਵੀ ਜਿਹੜੀ ਹੈਗੀ ਹੈ, ਦੇਖੋ ਇੱਥੇ ਮੈਂ ਸਾਰੀ ਪਾ ਦਿੱਤੀ ਹੈ ਤੇ ਆਲੂ ਤਾਂ ਅੱਧੇ ਨਾਲੋਂ ਜ਼ਿਆਦਾ ਪਹਿਲਾਂ ਹੀ ਗਲ ਚੁੱਕੇ ਹੋਏ ਨੇ। ਤੇ ਮੇਥੀ ਪਾਉਣ ਤੋਂ ਬਾਅਦ ਹੁਣ ਇਸ ਦੇ ਵਿੱਚ ਮੈਂ ਪਾ ਦਿੱਤਾ ਅੱਧਾ ਚਮਚ ਨਮਕ ਦਾ। ਨਮਕ ਬਹੁਤ ਜ਼ਿਆਦਾ ਨਹੀਂ ਪਾਣਾ, ਕਿਉਂਕਿ ਆਪਾਂ ਆਲੂਆਂ ਦੇ ਵਿੱਚ ਵੀ ਨਮਕ ਪਾਇਆ ਹੋਇਆ ਹੈ। ਤੇ ਕੁੜੱਤਣ ਦੇ ਲਈ ਮੈਂ ਇੱਥੇ 7 ਤੋਂ 8 ਹਰੀਆਂ ਮਿਰਚਾਂ ਲੈ ਕੇ ਪਾ ਰਹੀ ਹਾਂ। ਮੈਂ ਜ਼ਿਆਦਾ ਹਰੀਆਂ ਮਿਰਚਾਂ ਪਾ ਰਹੀ ਹਾਂ ਕਿਉਂਕਿ ਮੈਨੂੰ ਇਹ ਜਿਹੜੀ ਸਬਜ਼ੀ ਹੈਗੀ ਹੈ ਜ਼ਿਆਦਾ ਸਪਾਈਸੀ ਪਸੰਦ ਹੈ। ਤੁਸੀਂ ਮਿਰਚਾਂ ਜੇ ਘੱਟ ਖਾਣਾ ਪਸੰਦ ਕਰਦੇ ਹੋ ਤਾਂ ਮਿਰਚਾਂ ਘੱਟ ਵੀ ਪਾ ਸਕਦੇ ਹੋ। ਤੇ ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਵਾਂਗੇ। ਤੇ ਦੇਖੋ, ਆਲੂ ਤੇ ਮੇਥੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਮੈਂ ਇੱਥੇ। ਤੇ ਇਸ ਨੂੰ ਮਿਕਸ ਕਰਦੇ ਹੋਏ ਤਕਰੀਬਨ 3 ਮਿੰਟ ਤੱਕ ਆਪਾਂ ਇਸੇ ਤਰੀਕੇ ਨਾਲ ਭੁੰਨਦੇ ਜਾਣਾ। ਮੇਥੀ ਆਲੂ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ, ਪਰੌਂਠੀਆਂ ਨਾਲ ਇਹ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੇ ਮੈਨੂੰ ਦੇਖੋ ਇੱਥੇ 3 ਮਿੰਟ ਹੋ ਗਏ ਨੇ ਤਕਰੀਬਨ ਇਸ ਨੂੰ ਪਕਾਉਂਦੇ ਹੋਏ। ਆਪਾਂ ਇਸ ਨੂੰ ਜਿਵੇਂ ਜਿਵੇਂ ਪਕਾ ਰਹੇ ਹਾਂ, ਜਿਹੜੀ ਮੇਥੀ ਹੈਗੀ ਉਹ ਪਾਣੀ ਛੱਡਣਾ ਸ਼ੁਰੂ ਕਰ ਦਿੰਦੀ ਹੈ। ਇਸ ਲਈ ਮੇਥੀ ਦੇ ਵਿੱਚ ਬਿਲਕੁਲ ਵੀ ਪਾਣੀ ਐਡ ਨਹੀਂ ਕਰਨਾ। ਇਹ ਜਿਹੜੀ ਸਬਜ਼ੀ ਹੈਗੀ ਹੈ, ਇਸ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਈਦਾ। ਤੇ ਤੁਹਾਨੂੰ ਮੈਂ ਦਿਖਾਨੀ ਆ, 3 ਮਿੰਟ ਤੋਂ ਬਾਅਦ ਜਿਹੜੀ ਇਹ ਮੇਥੀ ਹੈਗੀ ਇਸ ਨੇ ਪਾਣੀ ਵੀ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਇਹ ਦੇਖੋ, ਇਸ ਤਰੀਕੇ ਨਾਲ ਮੈਂ ਤੁਹਾਨੂੰ ਚੈੱਕ ਕਰਾਨੀ ਆ। ਤੇ ਇਹ ਦੇਖੋ, ਮੇਥੀ ਨੇ ਪਾਣੀ ਛੱਡਣਾ ਸ਼ੁਰੂ ਕਰ ਦਿੱਤਾ ਹੋਇਆ। ਸਾਰੀ ਮੇਥੀ ਆਲੂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿੱਤਾ ਹੈ। ਤੇ ਹੁਣ ਇਸ ਤੋਂ ਬਾਅਦ ਆਪਾਂ ਇਸ ਨੂੰ ਢੱਕ ਕੇ ਪਕਾਵਾਂਗੇ। ਤਕਰੀਬਨ 6-7 ਮਿੰਟ ਲਈ ਆਪਾਂ ਇਸ ਨੂੰ ਵੀ ਪਕਾਵਾਂਗੇ। ਤੇ ਜਿਹੜੀ ਪਾਣੀ ਹੈਗਾ, ਇਹ ਮੇਥੀ ਵਾਲੇ ਪਾਣੀ ਦੇ ਸਟੀਮ ਦੇ ਨਾਲ ਹੀ ਇਹ ਜਿਹੜੀ ਮੇਥੀ ਹੈਗੀ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਗਲ ਜਾਣੀ ਹੈ। ਤੇ ਮੈਨੂੰ 6-7 ਮਿੰਟ ਹੋ ਗਏ ਹੋਏ ਨੇ। ਤੇ ਦੇਖੋ, ਇੱਥੋਂ ਮੈਂ ਢੱਕਣ ਉਠਾ ਦਿੱਤਾ ਹੈ ਕੜਾਈ ਤੋਂ। ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਜਿਹੜੀ ਮੇਥੀ ਆਲੂ ਦੀ ਸਬਜ਼ੀ ਹੈ, ਦੇਖੋ ਕਿੰਨੇ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਬਣ ਚੁੱਕੀ ਹੋਈ ਹੈ। ਬਿਨਾਂ ਲਸਣ, ਅਦਰਕ, ਪਿਆਜ਼, ਟਮਾਟਰ ਤੋਂ ਇਹ ਸਬਜ਼ੀ ਮੈਂ ਬਣਾ ਕੇ ਤਿਆਰ ਕੀਤੀ ਹੈ। ਬੜੇ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਇਹ ਸਬਜ਼ੀ ਮੈਂ ਬਣਾ ਕੇ ਤਿਆਰ ਕੀਤੀ ਹੈ। ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਸਬਜ਼ੀ ਜਿਹੜੀ ਹੈਗੀ ਇਹ ਬਣ ਚੁੱਕੀ ਹੋਈ ਹੈ। ਸਬਜ਼ੀ ਦੀ ਰੰਗਤ ਵੀ ਬਹੁਤ ਜ਼ਿਆਦਾ ਵਧੀਆ ਆਈ ਹੈ, ਟੇਸਟੀ ਤੇ ਹੈਲਦੀ ਸਬਜ਼ੀ ਬਣ ਚੁੱਕੀ ਹੈ ਤੇ ਹੁਣ ਇਹ ਸਰਵ ਹੋਣ ਦੇ ਲਈ ਰੈਡੀ ਹੈ। ਤੇ ਦੇਖੋ ਮੇਥੀ ਆਲੂ ਦੀ ਸਬਜ਼ੀ ਕਿੰਨੀ ਹੀ ਜ਼ਿਆਦਾ ਵਧੀਆ ਬਣੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਥੀ ਆਲੂ ਦੀ ਸਿੰਪਲ ਜਿਹੇ ਤਰੀਕੇ ਦੀ ਸਬਜ਼ੀ ਇਹ ਬਹੁਤ ਜ਼ਿਆਦਾ ਵਧੀਆ ਲੱਗੀ ਹੋਏਗੀ। ਤੇ ਸਬਜ਼ੀ ਹੁਣ ਸਰਵ ਹੋਣ ਦੇ ਲਈ ਰੈਡੀ ਹੈ।